ਮੈਨੂੰ ਡਾਇਰੀ 'ਚ ਲਿਖਣਾ ਬਹੁਤ ਵਧੀਆ ਲੱਗਦਾ ਆਪਦੇ ਫੀਲਿੰਗਸ ਜੀ।
ਅੱਛਾ, ਡਾਇਰੀ ਵਾਕਈ ਡਾਇਰੀ ਹੁੰਦੀ ਹੈ ਕਿ ਫੋਨ ਤੇ ਨੋਟਸ ਬਣਾਉਂਦੇ ਹੋ?
ਨਹੀਂ ਨਹੀਂ ਜੀ, ਮੇਰੇ ਕੋਲ ਤਾਂ ਡਾਇਰੀਆਂ ਭਰੀਆਂ ਪਈਆਂ ਨੇ। ਫਿਨਿਸ਼ ਕਰਕੇ ਆ 2025 ਦੀ ਵੀ ਮੈਂ ਇੱਕ ਸਟਾਰਟ ਕੀਤੀ ਹੋਈ ਆ ਹੁਣ, ਬੜੀ ਸੋਹਣੀ ਲਈ ਆ, ਤੇ ਉਹਦੇ ਤੇ ਮੈਂ ਡੇਲੀ ਲਿਖਦੀ ਆ ਆਪਣੇ ਫੀਲਿੰਗਸ ਕਿ ਅੱਜ ਇਦਾਂ ਦਾ ਦਿਨ ਆ।
ਹੂੰ।
ਫਿਰ ਪਿੱਛੇ ਮੈਂ ਲਿਖਦੀ ਆ 10 ਚੀਜ਼ਾਂ ਜਿਨ੍ਹਾਂ ਦਾ ਮਤਲਬ ਜਿਨ੍ਹਾਂ ਲਈ ਮੈਂ ਗ੍ਰੇਟਫੁਲ ਆ। ਸੋ
ਮੈਂ ਬਹੁਤ ਸਾਲ ਪਹਿਲਾਂ ਛੋਟੇ ਹੁੰਦੇ ਇੱਕ ਡਾਇਰੀ ਸ਼ੁਰੂ ਕੀਤੀ। ਮੈਂ ਘਰੇ ਕੋਈ ਝੂਠ ਬੋਲਿਆ ਸੀ ਤੇ ਮੈਂ ਪਹਿਲੇ ਪੇਜ ਤੇ ਉਹੀ ਲਿਖਿਆ ਵੀ ਮੈਂ ਅੱਜ ਆਪਦੇ ਡੈਡ ਨੂੰ ਝੂਠ ਬੋਲਿਆ, ਮੰਮੀ ਨੂੰ ਝੂਠ ਬੋਲਿਆ।
ਅੱਛਾ ਜੀ। ਅੱਛਾ ਜੀ।
ਅਨਫੋਰਚੂਨੇਟਲੀ ਮੇਰੇ ਡੈਡ ਨੇ ਉਹ ਪੜ੍ਹ ਲਈ, ਪਹਿਲਾ ਹੀ ਪੇਜ।
ਅੱਛਾ।
ਤੇ ਮੈਂ ਅੱਜ ਵੀ ਕਈ ਵਾਰ ਇਹ ਸੋਚਦਾ ਵੀ ਉਹਨਾਂ ਨੇ ਮੈਨੂੰ ਕਿਉਂ ਦੱਸਿਆ, ਜੇ ਪੜ੍ਹ ਲਈ ਸੀ ਤਾਂ ਆਪਦੇ ਅੰਦਰ ਰੱਖ ਲੈਂਦੇ, ਮੈਂ ਉਹ ਡਾਇਰੀ ਲਿਖਦਾ ਤਾਂ ਰਹਿੰਦਾ। ਤੇ ਨਾ ਹੀ ਮੈਨੂੰ ਕੁਝ ਨਹੀਂ ਹੋਇਆ, ਮੇਰੀ ਸਿਰਫ ਜਲਾਲਤ ਹੋਈ। ਉਹ ਘਰੇ ਆਇਆ, ਉਹਨਾਂ ਨੇ ਕਹਿੰਦਾ ਅੱਛਾ ਹੁਣ ਤੂੰ ਝੂਠ ਬੋਲਿਆ ਕਰੇਗਾ। ਮੈਂ ਕਿਹਾ ਜੀ ਚਲੋ, ਕਿ ਮੈਨੂੰ ਇਹ ਨਾ ਸਮਝ ਆਵੇ ਵੀ ਇਹਨਾਂ ਨੂੰ ਪਤਾ ਕਿਵੇਂ ਲੱਗਿਆ। ਬਾਅਦ 'ਚ ਮੈਨੂੰ ਪਤਾ ਲੱਗਿਆ ਮੇਰੇ ਰੂਮ 'ਚੋਂ ਰਜਿਸਟਰ ਸੀ, ਡਾਇਰੀ ਕਾਹਦੀ ਸੀ ਉਹ,
ਅੱਛਾ ਜੀ।
ਉਹ ਬਸ ਉਹ ਇੱਕ ਤੇ ਪਹਿਲਾ ਤੇ ਆਖਰੀ ਪੰਨਾ ਸੀ ਉਹ ਡਾਇਰੀ ਦਾ।
ਸੋ ਸਵੀਟ। ਕਹਿੰਦੇ ਜੇ ਪੜ੍ਹ ਲਈ ਸੀ ਅੰਦਰ ਤਾਂ ਰੱਖ ਲੈਂਦੇ।
ਘੱਟੋ ਘੱਟ ਰੱਖ ਲੈਂਦੇ ਆਪਦੇ, ਲਿਖਦਾ ਤਾਂ ਰਹਿੰਦਾ ਮੈਂ ਜਾ ਕੇ। ਤੁਹਾਡੇ ਨਾਲ ਐ ਵਾਪਰਿਆ ਕਦੇ ਕੋਈ ਪੰਨਾ ਪੇਜ ਕਿਸੇ ਨੇ ਪੜ੍ਹਿਆ ਹੋਵੇ?
ਜੀ, ਮੈਨੂੰ ਇਹ ਉਹ ਇੱਕ ਵਾਰੀ ਅਸੀਂ ਦਲਜੀਤ ਸਰ ਨਾਲ ਸ਼ੂਟ ਕਰਦੇ ਸੀਗੇ ਤੇ ਉਹਨਾਂ ਨਾਲ ਅਸੀਂ ਇੱਕ ਗਾਣਾ ਕੀਤਾ ਹੋਇਆ ਸਟ੍ਰੇਂਜਰ। ਉਦੋਂ ਮੈਂ ਨਵੀਂ ਨਵੀਂ ਡਾਇਰੀ 'ਚ ਲਿਖਣਾ ਸ਼ੁਰੂ ਕੀਤਾ ਸੀ।
ਕਿਹੜਾ ਗਾਣਾ?
ਸਟ੍ਰੇਂਜਰ।
ਸਟ੍ਰੇਂਜਰ।
ਹਾਂਜੀ, ਤੇ ਉਦੋਂ ਮੈਂ ਨਵੀਂ ਨਵੀਂ ਡਾਇਰੀ 'ਚ ਲਿਖਣਾ ਸ਼ੁਰੂ ਕੀਤਾ ਸੀਗਾ। ਉਦੋਂ ਮੈਂ ਉੱਥੇ ਲਿਖਿਆ ਸੀ ਕਿ ਮੈਂ ਉਦੋਂ ਮੈਨੂੰ ਲੱਗਦਾ ਮੇਰੇ ਪਿੰਪਲਸ ਬੜੇ ਸੀ, ਮੈਂ ਭਾਰ ਘਟਾਉਣਾ ਤੇ ਮੇਰੇ ਪਿੰਪਲਸ ਬਹੁਤ ਨੇ, ਇੱਦਾਂ ਮੈਂ ਕੁਛ ਲਿਖਿਆ ਹੋਣਾ। ਤੇ ਉਹ ਡਾਇਰੀ ਕਿਤੇ ਉਹ ਵੈਲਵਟ ਦੀ ਸੀ, ਬੜੀ ਸੋਹਣੀ ਸੀਗੀ। ਤੇ ਉਹ ਸ਼ੂਟ ਕਰਦੇ ਸੀ ਸੁੱਖ ਜਿਹੜੇ ਡਾਇਰੈਕਟਰ ਸੀਗੇ ਉਸ ਗਾਣੇ ਦੇ। ਉਹ ਨਾ ਮੈਂ ਲਿਖ ਰਹੀ ਸੀ, ਮੈਂ ਫਿਨਿਸ਼ ਕੀਤੀ ਤੇ ਮੈਂ ਉੱਥੇ ਰੱਖਤੀ। ਤੇ ਸੋ ਕਹਿੰਦੇ ਫਟਾਫਟ ਇੱਕ ਨਾ ਉਹ ਫਾਈਲ ਚਾਹੀਦੀ, ਉਹ ਕੁੜੀ ਜਿਹੜੀ ਉਹਨਾਂ ਦੇ ਨਾਲ ਖੜੀ ਉਹਨੂੰ ਕੁਛ ਚਾਹੀਦਾ, ਉਹਨੂੰ ਹੱਥ 'ਚ ਕੁਛ ਚਾਹੀਦਾ, ਫਟਾਫਟ ਫਟਾਫਟ। ਤੇ ਉਹ ਆਏ ਮੇਰੇ ਕੋਲ ਤੇ ਕਹਿੰਦੇ ਆਹ ਕੀ ਆ? ਮੈਂ ਕਿਹਾ ਇਹ ਮੇਰੀ ਡਾਇਰੀ ਆ ਵੀ ਮੈਂ ਹੁਣੇ ਸ਼ੁਰੂ ਕੀਤੀ ਆ, ਏਅਰਪੋਰਟ 'ਤੇ ਵੀ ਮੈਂ ਇਹਦੇ 'ਤੇ ਹੀ ਲਿਖਿਆ ਸੀਗਾ, ਹੁਣ ਵੀ ਮੈਂ ਲਿਖ ਕੇ ਹਟੀ ਹਾਂ, ਵੀ ਕੋਈ ਪੜ੍ਹੇ ਨਾ ਮੈਂ ਦੇ ਦੂੰਗਾ, ਮਤਲਬ ਦੇ ਦੂੰਗੀ ਤੁਹਾਨੂੰ। ਉਹਨਾਂ ਨੇ ਲਈ, ਕਹਿੰਦੇ ਡਨ। ਉਹ ਕਿਤੇ ਕੰਧ ਸੀ, ਇੱਦਾਂ ਦਿਖ ਨਹੀਂ ਰਿਹਾ ਸੀ ਦੂਜੇ ਪਾਸੇ ਸ਼ਾਟ, ਉਹਨਾਂ ਨੇ ਦੇਤੀ। 5 ਮਿੰਟ ਹੋਏ, ਮੈਨੂੰ ਥੋੜ੍ਹੀ ਫੀਲਿੰਗ ਆਈ ਵੀ ਮੈਂ ਜਾ ਕੇ ਦੇਖ ਤਾਂ ਲਵਾਂ ਵੀ
ਵੀ ਪੜ੍ਹ ਰਹੇ ਹੈ,
ਜੀ। ਤੇ ਮੈਂ ਗਈ ਤੇ ਉਹ ਦਲਜੀਤ ਸਰ ਪੜ੍ਹ ਰਹੇ ਸੀ। ਤੇ ਫਿਰ ਮੈਂ ਨਹੀਂ, ਫਿਰ ਮੈਂ ਉਹਨਾਂ ਤੋਂ ਫੜੀ ਤੇ ਮੈਂ ਕਿਹਾ ਤੁਸੀਂ ਬਈ ਇੱਦਾਂ ਵੀ ਮੇਰੀ ਡਾਇਰੀ ਹੈ ਪਰਸਨਲ ਇੱਦਾਂ ਦਾ।
ਮਖੌਲ ਬਣਿਆ।
ਕਹਿੰਦੇ ਜਾਂ ਤਾਂ ਸੁੱਖ ਆ ਕੇ ਕਹਿੰਦਾ ਨਾ ਵੀ ਭਾਜੀ ਇਹ ਰੂਪੀ ਦੀ ਡਾਇਰੀ ਆ, ਪਰਸਨਲ ਆ, ਪੜ੍ਹਿਓ ਨਾ, ਪਰ ਇਹਨਾਂ ਨੂੰ ਫੜਾ ਦਿਓ। ਕਹਿੰਦੇ ਫਿਰ ਮੈਂ ਨਹੀਂ ਪੜ੍ਹ, ਪਰ ਉਹਨਾਂ ਨੇ ਪੜ੍ਹੀ ਤੇ ਮੈਂ ਕਿਹਾ ਤੁਸੀਂ ਕੁਛ ਪੜ੍ਹਿਆ ਤਾਂ ਨਹੀਂ?
ਹੂੰ।
ਕਹਿੰਦੇ ਨਹੀਂ ਨਹੀਂ, ਮੈਂ ਸ਼ੁਰੂ ਹੀ ਕੀਤੀ ਸੀ। ਫਿਰ ਉਹ ਸ਼ੂਟ ਸਟਾਰਟ ਹੋਇਆ, ਸ਼ੂਟ ਦੇ ਵਿੱਚ ਫਿਰ ਉਹਨਾਂ ਨੇ ਕਿਹਾ ਇੱਕਦਮ ਜੇ, ਕਹਿੰਦੇ ਤੂੰ ਮੋਟੀ ਨਹੀਂ ਹੈਗੀ ਤੇ ਪਿੰਪਲਸ ਨਹੀਂ ਹੈਗੇ ਤੇਰੇ। ਮੈਂ ਕਿਹਾ ਸੁੱਖ ਕਹਿੰਦਾ ਤੂੰ ਆਹੀ ਲਿਖਣਾ ਸੀ।
ਮਤਲਬ ਘਰਦਿਆਂ ਨੇ ਤਾਂ ਨਹੀਂ ਪੜ੍ਹੀ ਨਾ ਅਜੇ ਤੱਕ? ਕੋਈ ਇਹੋ ਜਿਹੀ ਸਿਚੁਏਸ਼ਨ ਤਾਂ ਨਹੀਂ ਬਣੀ ਜਿੱਥੇ ਮਾਂ ਪਿਓ ਅੱਗੇ ਐਮਬੈਰਸ ਹੋਣਾ ਪਿਆ ਹੋਵੇ ਮੇਰੇ ਤਰ੍ਹਾਂ?
ਨਹੀਂ ਜੀ, ਨਹੀਂ ਜੀ।
ਦੋਸਤਾਂ ਦਾ ਜਾਂ ਦਿਲਜੀਤ ਭਾਜੀ ਦਾ ਤਾਂ ਕੋਈ ਨਹੀਂ, ਉਹ ਅੱਜ ਤੁਸੀਂ ਦੱਸਤੀ, ਉਹਨਾਂ ਨੇ ਤਾਂ ਕਿਸੇ ਨੂੰ ਦੱਸਿਆ ਨਹੀਂ ਹੋਣਾ ਇਹ ਗੱਲ।
ਨਹੀਂ ਜੀ।